ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਸਾਰਿਆਂ ਕੋਲੋਂ ਹੈਲਪ ਮੰਗ ਰਿਹਾ। ਮੈਂ ਕਦੀ ਇਸ ਤਰ੍ਹਾਂ ਵੀਡੀਓ ਪਾ ਕੇ ਕਦੀ ਹੈਲਪ ਨਹੀਂ ਮੰਗੀ ਅੱਜ ਤੱਕ। ਰਿਕੁਐਸਟ ਜ਼ਰੂਰ ਕੀਤੀ ਹੈ ਕਿ ਜੇ ਕੋਈ ਕਰਨਾ ਚਾਹੁੰਦਾ, ਕਿਸੇ ਦੀ ਹੈਲਪ ਕਰ ਦਵੇ। ਇਹ ਕੇਸਿਸ ਨੇ ਕੈਂਸਰ ਦੇ, ਇਹ ਉਹ ਐਕਸੀਡੈਂਟ ਦੇ, ਘਰ ਛੱਤ ਡਿੱਗ ਪਈ ਹੈ। ਅੱਜ ਨਾ ਅਸੀਂ ਬੜੀ ਪੋਜੀਸ਼ਨ ਦੇ ਵਿੱਚ ਅੜੇ ਹੋਏ ਹਾਂ। ਸਾਡੇ ਕੋਲ ਪੇਸ਼ੈਂਟ ਹੈ ਪਰਮਜੀਤ ਕੌਰ, ਜਿਹਨੂੰ ਬ੍ਰੈਸਟ ਕੈਂਸਰ ਹੈ ਔਰ ਉਹ ਹਾਲਤ ਹੋ ਚੁੱਕੀ ਹੈ ਕਿ ਅਸੀਂ ਸੋਚ ਨਹੀਂ ਸਕਦੇ। ਇੱਕ ਸਾਲ ਤੋਂ ਇਲਾਜ ਚੱਲ ਰਿਹਾ ਉਹਦਾ, ਟੀਮ ਵੱਲੋਂ ਕੀਤਾ ਜਾ ਰਿਹਾ ਇਲਾਜ ਜਿੰਨਾ ਕੋਈ ਕਰ ਸਕਦੇ ਹਾਂ ਗੁਰੂ ਨਾਨਕ ਸਾਹਿਬ ਦੀ ਮਿਹਰ ਥੱਲੇ। ਔਰ ਅੱਜ ਇੱਕ ਪੋਜ਼ਿਟਿਵ ਨਿਊਜ਼ ਸ਼ੇਅਰ ਕਰਨ ਵਾਸਤੇ ਆਇਆ ਵਾ ਕਿ ਪੈਟ ਸਕੈਨ ਕਰਵਾਇਆ, ਉਹਦੇ ਵਿੱਚ ਕੈਂਸਰ ਫੈਲਿਆ ਨਹੀਂ ਹੋਰ ਥਾਵਾਂ ਤੇ। ਪਰ ਉੱਤੇ ਫੋਟੋ ਵੇਖੋ ਤੁਸੀਂ, ਉਹਦੇ ਕੀ ਹਾਲ ਹੈ ਉਹ ਤੁਸੀਂ ਵੇਖ ਸਕਦੇ ਹੋ। ਔਰ ਤੁਸੀਂ ਵੇਖ ਸਕਦੇ ਹੋ ਭੈਣ ਦਾ ਹਾਲ ਕੀ ਹੈ ਇਸ ਫੋਟੋ ਦੇ ਵਿੱਚ। ਔਰ ਉਹਨੂੰ ਉਮੀਦ ਹੈ ਕਿ ਉਹਦੇ ਨਾਲ ਕੌਣ ਹੈ। ਉਹਦੀ ਉਹਦੇ ਹਸਬੰਡ ਨੇ ਉਹਦਾ ਸਾਥ ਛੱਡ ਦਿੱਤਾ ਕਿ ਇਹਨੂੰ ਕੈਂਸਰ ਹੈ। ਦੋ ਛੋਟੇ ਛੋਟੇ ਬੱਚੇ ਹੈ। ਸੱਸ ਨੇ ਤੇ ਪਾਣੀ ਦੇਣਾ ਵੀ ਬੰਦ ਕਰਤਾ ਕਿ ਸ਼ਾਇਦ ਕੈਂਸਰ ਛੂਤ ਵਗਣਾ, ਉਹਨੂੰ ਪੈ ਜਾਣਾ, ਉਹਨੂੰ ਫੈਲ ਜਾਣਾ। ਇੰਨੀ ਮਾਨਸਿਕਤਾ ਮਾੜੀ ਹੈ। ਪਰ ਹੁਣ ਇੱਕ ਆਸ ਡਾਕਟਰ ਸਾਹਿਬ ਨੇ ਅੱਜ ਸਕੈਨ ਤੋਂ ਬਾਅਦ ਜਗਾਈ ਕਿ ਇਹਦੀ ਛਾਤੀ ਨੂੰ ਰਿਮੂਵ ਕਰਨਾ ਵਾ, ਇਮੀਡੀਏਟਲੀ ਕਰਨਾ ਵਾ। ਔਰ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜ਼ਖਮ ਭਰੇ ਪਏ ਆ, ਫੋਟੋ 'ਚ ਤੁਸੀਂ ਵੇਖ ਲਿਆ ਹੋਣਾ। ਆਓ ਸਾਰੇ ਮਦਦ ਕਰੋ, ਪੈਸੇ ਜ਼ਿਆਦਾ ਲੱਗਣੇ ਆ, ਅਸੀਂ ਆਪਣੇ ਵੱਲੋਂ ਜੋ ਕਰ ਸਕਦੇ ਆ ਕਰਾਂਗੇ। ਤੁਸੀਂ ਵੀ ਸਾਰੇ ਇਹ ਜਸ ਸੇਵਾ ਦਾ ਸਕੈਨ ਜਿਹੜਾ ਦੇਖ ਰਹੇ ਹੋ, ਇਹਦੇ ਵਿੱਚ ਪਹਿਲੀ ਵਾਰੀ ਤੁਹਾਨੂੰ ਇਸ ਤਰ੍ਹਾਂ ਕਿਹਾ ਕਿ ਜਸ ਸੇਵਾ ਸੋਸਾਇਟੀ ਦੇ ਖਾਤੇ ਦੇ ਵਿੱਚ ਮਦਦ ਕਰੋ। ਪਹਿਲੀ ਵਾਰੀ, ਅੱਜ ਤੱਕ ਏਦਾਂ ਨਹੀਂ ਕਿਹਾ, ਕਿਉਂਕਿ ਅੱਜ ਅਸੀਂ ਫੀਲ ਕਰ ਰਹੇ ਹਾਂ ਕਿ ਸਾਨੂੰ ਤੁਹਾਡੀ ਸਪੋਰਟ ਤੋਂ ਬਿਨਾ ਇਹ ਕੇਸ ਜਿਹੜਾ ਵਾ ਡਨ ਨਹੀਂ ਕੀਤਾ ਜਾ ਸਕਦਾ। ਸਾਥ ਛੱਡ ਨਹੀਂ ਸਕਦੇ ਇਸ ਵੇਲੇ। ਆਜੋ ਮਦਦ ਕਰੋ ਸਾਰੇ ਜਾਣੇ ਵੱਧ ਤੋਂ ਵੱਧ। ਦੋ ਮੈਂ ਐਤਕੀ ਸੌ, ਦੋ ਸੌ, ਤਿੰਨ ਸੌ ਵੀ ਨਹੀਂ ਕਵਾਂਗਾ, ਇਹ ਕਵਾਂਗਾ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਮਦਦ ਕਰੋ। ਬੇਨਤੀ ਹੈ, ਉਹਦਾ ਆਪਰੇਸ਼ਨ ਕਰਵਾ ਦਿਓ। ਸ਼ਾਇਦ ਉਹਦੀ ਜ਼ਿੰਦਗੀ ਵਧੀ ਹੋਵੇ ਤਾਂ ਹੀ ਉਹਦੇ ਪੈਟ ਸਕੈਨ ਦੇ ਵਿੱਚ ਕੈਂਸਰ ਅੱਗੇ ਨਹੀਂ ਵਧਿਆ, ਨਹੀਂ ਤੇ ਜੇ ਨਾ ਵਧੀ ਹੁੰਦੀ ਤੇ ਉਹ ਕੈਂਸਰ ਅੱਗੇ ਵੱਧ ਜਾਣਾ ਸੀ। ਸਭ ਨੂੰ ਬੇਨਤੀ ਹੈ, ਇਸ ਭੈਣ ਪਰਮਜੀਤ ਕੌਰ ਦੀ ਮਦਦ ਕਰੋ। ਮਹਿਤੇ ਤੋਂ ਭੈਣ ਹੈ ਔਰ ਬੜੀ ਆਸ ਦੇ ਨਾਲ ਜਸ ਸੇਵਾ ਸੋਸਾਇਟੀ ਵੱਲ ਵੇਖਦੇ ਨੇ ਉਹ। ਤੇ ਅੱਜ ਇੱਕ ਰਿਪੋਰਟ ਵੀ ਥੋੜੀ ਜਿਹੀ ਠੀਕ ਆਈ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਦਾ ਆਪਰੇਟ ਕਰਾ ਕੇ ਰਿਮੂਵ ਕਰਾ ਦਈਏ। ਉਸ ਤੋਂ ਬਾਅਦ ਕੀਮੋਥੈਰੇਪੀ ਵੀ ਚੱਲਣੀ ਹੈ, ਪੈਲੀਏਟਿਵ ਕੇਅਰ ਵੀ ਚੱਲਣੀ ਹੈ, ਦਵਾਈਆਂ ਵੀ ਚੱਲਣੀਆਂ, ਉਹ ਬਹੁਤ ਖਰਚਾ ਵਾ, ਸਾਰਾ ਕੁਝ ਨਹੀਂ ਹੋ ਪਾਣਾ ਸਾਡੇ ਕੋਲੋਂ। ਸਾਡੀ ਮਦਦ ਕਰੋ ਤੇ ਜਸ ਸੇਵਾ ਦੇ ਅਕਾਊਂਟ ਨੰਬਰ ਦੇ ਵਿੱਚ ਜਿਹੜਾ ਇੱਥੇ ਸ਼ੇਅਰ ਕੀਤਾ ਵਾ ਇਸ ਵੀਡੀਓ ਦੇ ਐਂਡ 'ਚ ਵੀ ਜੀ ਸਕੈਨ ਹੈ, ਉਹ ਸਕੈਨ ਕਰਕੇ ਮਦਦ ਕਰੋ ਕਿ ਅਸੀਂ ਉਹਦੀ ਜਲਦੀ ਤੋਂ ਜਲਦੀ ਇੱਕ ਦੋ ਦਿਨਾਂ 'ਚ ਹੀ, ਅੱਜ ਹੀ ਕਰ ਦਿਓ ਮਦਦ, ਉਹਦਾ ਆਪਰੇਟ ਕਰਾ ਲਈਏ। ਵਾਹਿਗੁਰੂ ਜੀ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।